Jalandhar ਲੋਕ ਸਭਾ ਦੇ ਨਕੋਦਰ ਹਲਕੇ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਚੋਣ ਮੁਹਿੰਮ ਦੌਰਾਨ ਪਿੰਡ ਬਿੱਲੀ ਚਹਾਰਮੀ ਵਿੱਚ ਹਲਕੇ ਦੇ ਲੋਕਾਂ ਨਾਲ ਤਾਸ਼ ਖੇਡਦੇ ਹੋਏ ਨਜ਼ਰ ਆਏ। ਚੰਨੀ ਨੇ ਤਾਸ਼ ਖੇਡ ਰਹੇ ਪਿੰਡ ਦੇ ਵਿਅਕਤੀਆਂ ਨਾਲ ਸੀਪ ਦੀ ਬਾਜ਼ੀ ਲਗਾਈ ਤੇ ਇਹ ਬਾਜ਼ੀ ਜਿੱਤ ਕੇ ਸਾਬਿਤ ਵੀ ਕਰ ਦਿੱਤਾ ਕਿ ਉਹ ਤਾਸ਼ ਵੀ ਵਧੀਆ ਖੇਡ ਲੈਂਦੇ ਹਨ। ਇਸ ਦੌਰਾਨ ਚੰਨੀ ਨੇ ਇਹਨਾਂ ਲੋਕਾਂ ਨਾਲ ਬੈਠ ਕੇ ਦਰਖਤ ਦੀ ਛਾਂ ਹੇਠ ਰੋਟੀ ਖਾਂਦੀ ਤੇ ਲੋਕਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਪਿੰਡ ਦੇ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਉਹਨਾਂ ਨੂੰ ਬਹੁਤ ਚੰਗਾ ਲੱਗਾ ਕਿ ਸਾਬਕਾ ਮੁੱਖ ਮੰਤਰੀ ਉਹਨਾਂ ਵਿੱਚ ਆਮ ਆਦਮੀ ਦੀ ਤਰ੍ਹਾਂ ਬੈਠ ਕੇ ਉਹਨਾਂ ਦੀ ਗੱਲਬਾਤ ਸੁਣ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਹੁੰਦੇ ਹੋਏ ਵੀ ਆਮ ਲੋਕਾਂ ਲਈ ਅੱਜ ਵੀ ਆਮ ਲੀਡਰ ਹੀ ਹੈ। ਚੰਨੀ ਸਾਹਿਬ ਨੇ ਉਹਨਾਂ ਨਾਲ ਬੈਠ ਕੇ ਤਾਸ਼ ਖੇਡੀ ਤੇ ਉਹ ਇੱਕ ਸਧਾਰਨ ਵਿਅਕਤੀ ਵਾਂਗ ਵਿਚਰੇ ਸਨ ਅਤੇ ਅਜਿਹੀ ਕੁਆਲਿਟੀ ਹੋਰ ਲੀਡਰਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ ਹੈ।
ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹਾਂ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ ਤਿੰਨ ਸੌ ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ। ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ ਪੈਂਹਠ ਹਜ਼ਾਰ ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ ਸੱਤ ਹਜ਼ਾਰ ਕਰਿਆ।
ਸੱਤ ਹਜ਼ਾਰ ਭਰਤਾ?
ਹਾਂਜੀ।
ਪੈਂਹਠ ਹਜ਼ਾਰ ਰਹਿੰਦਾ।
ਪੈਂਹਠ ਹਜ਼ਾਰ ਸਾਰਾ ਕੁੱਲ ਟੋਟਲ ਸੀਗਾ ਜੋ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਇਹ ਕਨੈਕਸ਼ਨ ਚੱਲਦਾ।
ਉਹ ਤੁਹਾਡਾ ਤੁਹਾਡਾ ਭੈਣ ਜੀ
ਕੱਟਣ ਆਏ ਹੋਏ ਜੀ, ਸੱਤ ਹਜ਼ਾਰ ਦੇ ਕੇ ਆਇਆ। ਐਨ ਆਰ ਆਈ ਆਇਆ ਜੀ।
ਮਿਹਨਤ ਕੀਤੀ ਆ, ਕਹਿੰਦੇ ਥੋੜੇ ਥੋੜੇ ਕਰਕੇ
ਹੈ ਬਾਈ ਹਜ਼ਾਰ ਇਸ ਭੈਣ ਜੀ ਦਾ ਬਿੱਲ ਹੈ, ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਇਹਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਹੈਗਾ ਆ ਤੀਹ ਹਜ਼ਾਰ ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਲਗਾਇਆ, ਡਾਇਰੈਕਟ ਤਾਰਾਂ ਲੱਗੀਆਂ ਹੋਈਆਂ।
ਤੀਹ ਹਜ਼ਾਰ ਇਹਨਾਂ ਦਾ ਬਿੱਲ ਹੈ, ਇਹਨਾਂ ਦਾ ਮੀਟਰ ਲਾਹ ਲੈ ਗਿਆ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? ਨੌ ਹਜ਼ਾਰ ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ। ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਆ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ ਚਾਰ ਹਜ਼ਾਰ ਤਾਰ ਕੇ ਆਈ ਆ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਤਾਂ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ ਆ।
ਇੱਕ ਪੱਖਾ ਚੱਲਦਾ, ਬਿੱਲ ਕਿੰਨਾ ਹੈ?
ਨੌ ਹਜ਼ਾਰ।
ਨੌ ਹਜ਼ਾਰ ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਹਾਂਜੀ, ਕੁੜੀ ਦਾ ਸਾਡਾ ਬਾਰਾਂ ਹਜ਼ਾਰ ਬਿੱਲ ਹੈ।
ਬਾਰਾਂ ਹਜ਼ਾਰ ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ, ਚੌਵੀ ਹਜ਼ਾਰ ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
ਦਸ ਹਜ਼ਾਰ ਤਾਰਿਆ ਸੀ ਤੇ ਉਹ ਸਤਾਰਾਂ ਕੱਟਣ ਆਏ ਆ ਮੀਟਰ ਲਾ। ਅਸੀਂ ਮਿਹਨਤ ਕਰਕੇ ਤੇ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਹਜੇ।
ਦਸ ਹਜ਼ਾਰ ਇਹਦਾ ਬਿੱਲ ਇਹ ਤਾਰ ਆਈ ਹੈ, ਗਿਆਰਾਂ ਹਜ਼ਾਰ ਹੋਰ ਮੰਗਦੇ ਆ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ।
ਸਾਡਾ ਬਾਈ ਆ, ਵਿੱਚ ਚੌਦਾਂ ਤਾਰਿਆ ਵਾ ਤੇ
ਬਾਈ ਹਜ਼ਾਰ ਬਿੱਲ ਇਹਦਾ ਆਇਆ, ਚੌਦਾਂ ਹਜ਼ਾਰ ਇਹ ਗਰੀਬ ਆਦਮੀ ਤਾਰ ਆਏ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ ਸਤਾਰਾਂ ਹਜ਼ਾਰ ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ ਦੋ ਸਾਲਾਂ ਦੇ ਵਿੱਚ ਕਿਸੇ ਦਾ ਪੈਂਹਠ ਹਜ਼ਾਰ ਖੜਾ, ਕਿਸੇ ਦਾ ਬਾਈ, ਤੇਰਾ ਪੈਂਹਠ ਹਜ਼ਾਰ ਹੈ, ਕਿਸੇ ਦਾ ਬਾਈ ਹਜ਼ਾਰ ਹੈ, ਕਿਸੇ ਦਾ ਦਸ ਹਜ਼ਾਰ ਹੈ, ਕੋਈ ਪੈਂਤੀ ਹਜ਼ਾਰ ਹੈ।
ਪੈਂਹਠ ਹਜ਼ਾਰ ਆਪਣਾ ਪੈਂਹਠ ਹਜ਼ਾਰ।
ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ। ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ, ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। ਪੈਂਤੀ ਪੈਂਤੀ, ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ, ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਂਭਦੀ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
ਇਹ ਦਸ ਹਜ਼ਾਰ ਤਾਰਿਆ ਤੇ ਗਿਆਰਾਂ ਹਜ਼ਾਰ ਰਹਿੰਦਾ।
ਦਸ ਹਜ਼ਾਰ ਤਾਰਿਆ ਹੀ ਗਿਆਰਾਂ ਹਜ਼ਾਰ ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ?
ਗਿਆਰਾਂ ਹਜ਼ਾਰ ਬਿੱਲ ਕਹਿੰਦੇ ਦੇ ਦਿਓ, ਨਹੀਂ ਤੇ ਅਸੀਂ ਮੀਟਰ ਲਾਹ ਕੇ ਲੈ ਜਾਣਾ।
ਬਿਜਲੀ ਦੇ ਰੇਟ ਮੈਂ ਤਿੰਨ ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਹੈ ਕਿ ਜਦ ਤਿੰਨ ਸੌ ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ ਦਸ ਹਜ਼ਾਰ ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ?
ਇਹਨਾਂ ਦੇ
ਚਾਹੇ ਰੋਟੀ ਦਾ ਸਾਰ ਕੇ ਤੇ ਚਾਹੇ ਅਸੀਂ ਦਿਹਾੜੀਆਂ ਕਰਕੇ, ਕਿੱਧਰ ਕਿੱਧਰ ਹੋਈਏ ਭਰਾਵਾ?
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, ਦਸ ਇੱਕੀ ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ,
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ।
ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ ਛੇ ਸੌ ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾ ਚੁੱਕ ਐਨ ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ, ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ।
ਕੋਈ ਹੈ ਹੀ ਨਹੀਂ ਆ, ਲਾਏ ਹੋਏ ਆ, ਤਾਰਾਂ ਲਾਈਆਂ ਹੋਈਆਂ, ਤੇ ਜੇ ਉਹ
ਮੀਟਰ ਹੈ ਨਹੀਂ, ਬਜ਼ੁਰਗ ਆਦਮੀ ਹੈ ਤੇ।
ਤਾਰ ਲਾ ਗਏ ਆ ਤੇ ਜੇ ਉਹ ਤੇ ਫੇਰ ਸਾਨੂੰ ਪੈਸੇ ਨਾ ਪੈਣਗੇ ਬਾਅਦ ਚੋਂ?
ਹੁਣ ਇਹਨਾਂ ਨੂੰ ਉਲਟਾ ਪੜਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ, ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ। ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ।
ਉਹ ਤਾਂ ਸਾਨੂੰ ਪੈਣਾ, ਉਹਨਾਂ ਨੂੰ ਥੋੜੀ ਪੈਣਾ ਨੇ। ਧੱਕਾ ਕਰਦੇ ਆ।
ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਯਾਰ? ਇੰਨੇ ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ ਅਸੀਂ ਗ੍ਰਿਡ 'ਚ ਵੀ ਗਏ ਆ, ਸੁਣਦੇ ਨਹੀਂ ਹੈਗੇ।
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ ਇੱਕੀ ਹਜ਼ਾਰ ਬਿੱਲ ਹੈ, ਕਿੱਥੇ ਤੇ ਦੇਗੀ? ਇੱਕ ਬੱਲਬ ਦਾ ਇੱਕੀ ਹਜ਼ਾਰ ਬਿੱਲ ਕਿਵੇਂ ਆ ਗਿਆ?
ਸੋ ਇਹ ਬਿਜਲੀ ਵਾਲੇ ਲ- ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਉਹਦੇ ਲੱਤ ਤੇ ਲੱਕ ਨਹੀਂ ਆ ਤੁਰਦਾ।
ਇਸ ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ, ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ, ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ।
ਅਸੀਂ ਆਪਦਾ ਟਾਈਮ ਪਾਸ ਕਰਦੇ, ਰੋਟੀ ਦਾ ਹੀ ਮਸਾ।
ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ, ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ, ਕਿੱਧਰ ਚੱਲੂਗਾ ਕੰਮ? ਅੱਜ ਕਾਂਗੜਾ ਪਿੰਡ 'ਚ ਖੜਾ ਹੈ, ਮੇਰੇ ਨਾਲ ਇਹ ਕਿਸਾਨ ਵੀਰ ਖੜੇ ਆ। ਮੱਕੀਆਂ ਇਹਨਾਂ ਨੇ ਬੀਜੀਆਂ ਵੀਆਂ, ਨਕੋਦਰ ਦਾ ਹਲਕਾ ਹੈ, ਇੱਥੇ ਜ਼ਿਆਦਾਤਰ ਕਿਸਾਨੀ ਤੇ ਲੋਕ ਨਿਰਭਰ ਹੈ। ਇਹਨਾਂ ਨੂੰ ਸਿਰਫ ਚਾਰ ਘੰਟੇ ਬਿਜਲੀ ਆਉਂਦੀ, ਉਹਦਾ ਵੀ ਕੋਈ ਟਾਈਮ ਨਹੀਂ ਪਤਾ ਕਦੋਂ ਆ ਜਾਣੀ ਹੈ। ਬਾਈ ਜੀ, ਤੁਸੀਂ ਦੱਸੋ ਤੁਹਾਨੂੰ ਬਿਜਲੀ
ਉਹਦੇ ਵਿੱਚ ਜੀ ਕੱਟ ਲੱਗਦੀ ਹੈ ਚਾਰ
ਉਹਦੇ ਵਿੱਚ ਦੋ ਘੰਟੇ ਕੱਟ ਲਾ ਦਿੰਦੇ, ਦੋ ਹੀ ਦਿੰਦੇ ਆ ਜੀ। ਉਹ ਵੀ ਰਾਤ, ਹਾਂ, ਦੋ ਘੰਟੇ ਮਿਲਦੀ, ਉਹ ਵੀ ਰਾਤ ਕੱਟ।
ਚਾਰ ਵਿੱਚੋਂ ਵੀ ਦੋ ਹੀ ਘੰਟੇ ਮਿਲਦੀ ਹੈ। ਕਿੰਨੇ ਵਜੇ ਆਉਂਦੀ ਹੈ?
ਉਹ ਵੀ ਦੋ ਵਜੇ ਛੱਡ ਦੇਣ, ਤਿੰਨ ਵਜੇ ਛੱਡ ਦੇਣ, ਬਾਰਾਂ, ਹਾਂਜੀ, ਬਾਰਾਂ ਵਜੇ ਛੱਡ ਦੇਣ।
ਰਾਤ ਨੂੰ?
ਕੋਈ ਬਾਰਾਂ ਵਜੇ ਛੱਡਦੇ ਆ ਜੀ।
ਕਦੇ ਰਾਤ ਨੂੰ ਦੋ ਵਜੇ ਆ ਜਾਂਦੀ, ਕਦੇ ਚਾਰ ਵਜੇ, ਕਦੇ ਬਾਰਾਂ ਵਜੇ। ਕਿਸਾਨ ਸੌ ਨਹੀਂ ਪਾ ਰਿਹਾ ਤੇ ਬਿਜਲੀ ਹੈ ਜਿਹੜੀ ਉਹਨੂੰ ਡਿੱਕੀ ਜਾਂਦੇ ਆ। ਚਾਰ ਘੰਟੇ ਕਿਹਾ ਤੁਹਾਨੂੰ ਦਵਾਂਗੇ ਤੇ ਦਿੰਦੇ ਦੋ ਘੰਟੇ।
ਕਾਂਗਰਸ ਦੇ ਰਾਜ 'ਚ ਛੇ ਘੰਟੇ ਆਉਂਦੀ।
ਤੇ ਇਹ ਜਿਹੜੇ ਭਗਵੰਤ ਮਾਨ ਜੀ ਹੈ, ਇਹ ਝੂਠ ਬੋਲੀ ਜਾਂਦੇ ਕਿ ਅਸੀਂ ਚੌਵੀ ਘੰਟੇ ਬਿਜਲੀ ਦਿੱ- ਦਿੰਦੇ ਆ। ਆਹ ਕਾਂਗੜਾ ਪਿੰਡ ਹੈ, ਨਕੋਦਰ ਹਲਕਾ, ਆਹ ਕਿਸਾਨ ਖੜੇ ਹੈ। ਕਿਸੇ ਨੂੰ ਦੋ ਘੰਟੇ ਤੇ ਜ਼ਿਆਦਾ ਬਿਜਲੀ ਨਹੀਂ ਮਿਲ ਰਹੀ, ਉਹਦਾ ਵੀ ਕੋਈ ਟਾਈਮ ਨਹੀਂ, ਸਾਰੀ ਰਾਤ ਡਿੱਕਣੀ ਪੈਂਦੀ ਹੈ, ਦਿਨ ਵਿੱਚ ਕਦੇ ਦਿੰਦੇ ਨਹੀਂ। ਸੋ ਇਹ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਕਿੰਨਾ ਕੁ ਧੋਖਾ ਕਰੇਗੀ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਆਪ ਦੀ? ਪਹਿਲਾਂ ਤਾਂ ਇਹ ਕਹਿ ਰਹੇ ਸੀ ਤੁਹਾਨੂੰ ਚੌਵੀ ਘੰਟੇ ਬਿਜਲੀ ਦਿੰਦੇ।
ਘਰਾਂ 'ਚ ਵੀ ਚਾਰ ਚਾਰ ਘੰਟੇ ਕੱਟ ਲਾ ਦਿੰਦੇ ਆ, ਚਾਰ ਚਾਰ ਘੰਟੇ ਕੱਟ ਘਰਾਂ 'ਚ,
ਪਿਛਲੇ ਸਾਲ ਸਬਜ਼ੀ ਏਰੀਆ ਜੀ ਸਾਰਾ,
ਹਾਂਜੀ,
ਚਾਰ ਚਾਰ ਘੰਟੇ ਘਰਾਂ ਦੀ ਕੱਟ ਵੀ,
ਸਾਰਾ ਸਬਜ਼ੀ ਏਰੀਆ।
ਚਾਰ ਪੰਜ ਘੰਟੇ ਘਰਾਂ ਨੂੰ ਕੱਟ ਲੱਗਦੀ ਹੈ ਦਿਨੇ ਜੀ।
ਘਰਾਂ ਦੀ ਕੱਟ ਵੀ ਸਿੰਗਲ ਫੇਸ ਵੀ।
ਚਾਰ ਚਾਰ ਘੰਟੇ ਤਾਂ ਪਿੰਡ 'ਚ ਕੱਟ ਲੱਗ ਰਿਹਾ।
ਹਾਂਜੀ ਹਾਂਜੀ, ਚਾਰ ਚਾਰ ਘੰਟੇ,
ਜੇ ਪਿੰਡਾਂ ਦੇ ਵਿੱਚ ਅੱਜ ਵੀ ਐਡੇ ਬੜੇ ਬੜੇ ਕੱਟ ਲੱਗ ਰਹੇ ਘਰਾਂ ਦੇ ਵੀ, ਤਾਂ ਆ ਵੋਟਾਂ ਕਰਕੇ ਇਹ ਥੋੜਾ ਬਹੁਤਾ ਫੇਰ ਵੀ ਰਿਆਇਤ ਕਰ ਰਹੇ। ਜੇ ਵੋਟਾਂ ਦੇ ਬਾਅਦ ਕੀ ਬਣੇਗਾ ਸਾਡਾ? ਵੋਟਾਂ ਲੈਣ ਵਾਸਤੇ ਜ਼ਰੂਰ ਕੱਟ ਕੱਟ ਲੱਗ ਰਹੇ, ਲੇਕਿਨ ਫੇਰ ਵੀ ਕਿੰਨੇ ਘੰਟੇ ਦਾ ਕੱਟ ਹੈ ਜੀ?
ਇਹ ਦੇਖੀ, ਇਹ ਇਦਾਂ ਦਾ ਹੀ ਹੈ।
ਚਾਰ ਪੰਜ ਘੰਟੇ ਦਾ
ਚਾਰ ਚਾਰ ਘੰਟੇ ਜੀ
ਘਰ ਦਾ
ਦਿਨੇ ਘਰਾਂ ਦਾ, ਚੌਵੀ
ਘੱਟ ਤੋਂ ਘੱਟ।
ਹਰ ਰੋਜ਼ ਪੰਜ ਘੰਟੇ ਚਾਰ ਘੰਟੇ ਦਾ ਕੱਟ ਜ਼ਿਮੀਂਦਾਰ ਹਰ ਪਿੰਡ ਦੇ ਲੋਕ ਦੱਸ ਰਹੇ ਇੱਥੇ ਲੱਗਦਾ।
ਘੰਟੇ ਦਾ।
ਹਰ ਕੱਟ ਦੇ ਵੀ ਐਨ ਦੁਪਹਿਰੇ ਵਿੱਚ ਹੈ, ਜਦ ਦੁਪਹਿਰ ਨੂੰ ਲੋਕਾਂ ਨੂੰ ਲੋੜ ਹੁੰਦੀ ਹੈ ਜਦ ਕੱਟ ਲੱਗ ਜਾਂਦਾ।
ਬੱਚੇ ਸਕੂਲਾਂ 'ਚੋਂ ਆਉਂਦੇ, ਉਹ ਤੜਫਦੇ ਆ ਵਿਚਾਰੇ।
ਸਰ, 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 ਮੇਰੀ ਗੱਲ ਸੁਣੋ
ਜਦੋਂ ਬੱਚੇ ਸਕੂਲਾਂ 'ਚੋਂ ਆਉਂਦੇ ਆ, ਉਹ ਬਿਜਲੀ ਨਹੀਂ ਹੁੰਦੀ, ਤੜਫਦੇ ਗਰਮੀ ਦੇ ਨਾਲ, ਇੰਨਾ ਮਾੜਾ ਹਾਲ ਆ।
ਅਗਲੇ ਤਾਂ ਗਰਮੀ ਚੱਲਣੀ ਆ ਜੀ, ਗਰਮੀ 'ਚ ਫੇਰ ਇਹਨਾਂ ਨੇ ਕੀ ਲਾਈਟ ਦੇਣੀ ਆ ਜੀ?
ਸਰ, ਇੱਕ ਮੈਂ ਛੋਟੀ ਜਿਹੀ ਗੱਲ ਕਹੂੰਗਾ ਸਰ।
ਦੋ ਘੰਟੇ ਲਾਈਟ ਦਾ।
ਐਲਾਨ ਨੰਬਰ ਇੱਕ, ਬਿਜਲੀ ਮਾਫ, ਝੂਠ। ਐਲਾਨ ਨੰਬਰ ਦੋ, ਚੌਵੀ ਘੰਟੇ ਬਿਜਲੀ, ਝੂਠ। ਐਲਾਨ ਨੰਬਰ ਤਿੰਨ, ਪਿੰਡਾਂ ਦਾ ਵਿਕਾਸ, ਜਿਹੜੇ ਪੈਸੇ ਆਏ ਉਹ ਵੀ ਵਾਪਸ ਲੈ ਗਿਆ, ਝੂਠ।
ਉਹ ਵੀ ਵਾਪਸ ਕਰਾ।
ਸੋ ਤਿੰਨ ਐਲਾਨ ਇੱਕ ਪਿੰਡ ਦੇ ਵਿੱਚ, ਇਹਦੇ ਝੂਠ ਨੇ, ਇਹਦੇ ਤੇ ਆਪਾਂ ਧਿਆਨ ਦਈਏ। ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ, ਉਹ ਝੂਠ। ਸੋ ਚਾਰ ਐਲਾਨ ਜਿਹੜੇ ਆ ਉਹ ਝੂਠੇ ਆ।
ਮੈਂ ਇਹ ਕਹਿੰਦੀ, ਮੈਂ ਬੀਬੀ ਨੂੰ ਵੀ ਇਹੀ ਕਿਹਾ ਸੀ ਕਿ ਬੀਬੀ, ਅਸੀਂ ਹੈਗੇ ਆ ਬਾਲਮੀਕ, ਅਸੀਂ ਜਿੱਦਾਂ ਸਾਡੇ ਬ- ਮਹਾਰਾਜ ਨੇ ਨਹੀਂ ਝੂਠ ਬੋਲਿਆ ਤੇ ਝੂਠ ਅਸੀਂ ਵੀ ਨਹੀਂ ਬੋਲਣਾ। ਸਾਡੀ ਜ਼ੁਬਾਨ ਆ ਕਿ ਅਸੀਂ ਬਾਲਮੀਕੀ ਅੱਧੇ ਵੱਢੇ ਜਾਈਏ, ਨਹੀਂ ਮੁੱਕਰਦੇ। ਮੈਂ ਕਿਹਾ ਸੀ, ਬੀਬੀ, ਮੇਰੀਆਂ ਸੱਤ ਵੋਟਾਂ, ਸੱਤ ਵੋਟਾਂ ਹੱਥ ਦਸਤੀ ਤੈਨੂੰ ਦਿੰਨੀ, ਮੇਰੀ ਮੁਸ਼ਕਲ ਆ। ਬੰਦੇ ਦੇ ਮੇਰੇ ਤੇ ਤੀਹ ਹਜ਼ਾਰ ਰੁਪਇਆ ਭਰਿਆ ਹੋਇਆ, ਅੱਜ ਤੱਕ ਪੱਕਾ ਨਹੀਂ ਹੋਇਆ।
ਭੈਣ ਜੀ, ਮੇਰੀ ਗੱਲ ਧਿਆਨ ਨਾਲ ਸੁਣਿਓ।
ਕਿੱਥੋਂ ਮੈਂ ਭਰ ਦੇਵਾਂ? ਪੰਜਾਂ ਬੱਚਿਆਂ ਨੂੰ ਪੜਾਵਾਂ ਕਿ ਉਹਨਾਂ ਦੇ ਪਾਲਾਂ, ਹੈਨਾ?
ਬੀਬੀ, ਇਹ ਝੂਠੇ ਬੰਦਿਆਂ ਦੀ ਸਰਕਾਰ ਹੈ।
ਤੇ ਫਿਰ ਅਸੀਂ ਹੁਣ ਇਹੀ ਕਹਿੰਨੇ ਕਿ ਬੀਬੀ ਸਾਡੇ ਘਰੇ ਆਵੇ।
ਇਹਨੂੰ
ਅਸੀਂ ਏਦਾਂ ਝਾੜੂ ਬੰਨਿਆ, ਹੁਣ ਅਸੀਂ ਏਦਾਂ ਝਾੜੂ ਖਿਲਾਰ ਕੇ ਦੱਸਾਂਗੇ ਉਹਨੂੰ ਵੀ ਬੀਬੀ ਤੂੰ ਸਾਡੇ ਕੋਲੇ ਆ।
ਆਹ ਦੇਖੋ ਜੀ ਇੱਧਰ, ਇੱਕ ਵਾਰ ਜਨਾਨੀ ਬੱਚਾ ਵੀ ਮਰ ਗਿਆ।
ਅਸੀਂ ਜਿੰਨੇ ਅੱਕੇ ਪਏ ਆ ਬੀਬੀ ਤੋਂ।
ਆਹ ਕਰਾਓ ਜੀ ਤੁਸੀਂ ਜਿੱਦਾਂ ਵੀ ਇਹ।
ਤਿੰਨ ਹਜ਼ਾਰ ਰੁਪਏ ਤਨਖਾਹ ਮਿਲ ਜਾਂਦੀ।
ਇਹ ਸਕੂਲ ਤੇਰਾ।
ਮੈਂ ਤੁਹਾਡੀ ਤਨਖਾਹ ਵਧਾਈ ਸੀ ਨਾ ਜੀ, ਸਕੂਲ ਵਿੱਚ ਖਾਣਾ ਬਣਾਉਂਦੇ ਆ, ਤੁਹਾਡੀ ਕਿੰਨੀ ਤਨਖਾਹ ਵਧੀ?
ਤੁਸੀਂ ਹੁਣ ਆਸ਼ੀਰਵਾਦ ਦਿਓ।
ਇਹ ਪ੍ਰਧਾਨ ਸਾਹਿਬ, ਸਾਡੇ ਪਿੰਡ ਦਾ ਆਸ਼ੀਰਵਾਦ ਹੀ ਆ।
ਪਹਿਲਾਂ ਬਾਰਾਂ ਸੌ ਮਿਲਦਾ ਸੀ। ਇਹ ਬੀਬੀ ਮੈਨੂੰ ਮਿਲੀ ਹੈ, ਇਹ ਸਕੂਲ ਪਿੰਡ ਦੇ ਵਿੱਚ ਸਕੂਲ ਵਿੱਚ ਖਾਣਾ ਬਣਾਉਂਦੀ ਹੈ। ਜਦ ਮੈਂ ਮੁੱਖ ਮੰਤਰੀ ਬਣਿਆ ਤਾਂ ਇਹਨਾਂ ਨੂੰ ਬਾਰਾਂ ਸੌ ਰੁਪਏ ਤਨਖਾਹ ਮਿਲਦੀ ਸੀ। ਮੈਂ ਇਹਨਾਂ ਦੀ ਤਿੰਨ ਹਜ਼ਾਰ ਕਰ ਗਿਆ, ਹੁਣ ਇਹਨਾਂ ਨੂੰ ਤਿੰਨ ਹਜ਼ਾਰ ਮਿਲ ਰਹੀ ਹੈ। ਤਿੰਨ ਹਜ਼ਾਰ ਵੀ ਘੱਟ ਹੈ, ਮੌਜੂਦਾ ਸਰਕਾਰ ਨੂੰ ਵਧਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਆਂਗਣਵਾੜੀ ਵਾਲਿਆਂ ਦੀ ਮੈਂ ਤਨਖਾਹ ਵਧਾਈ ਸੀ, ਆਸ਼ਾ ਵਰਕਰਾਂ ਦੀ ਵਧਾਈ ਸੀ। ਇਹਨਾਂ ਨੂੰ ਹੋਰ ਤਨਖਾਹਾਂ ਇਹਨਾਂ ਦੀਆਂ ਵਧਾਉਣੀਆਂ ਚਾਹੀਦੀਆਂ। ਮਹਿੰਗਾਈ ਵੱਧ ਗਈ ਹੈ ਤੇ ਇਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ।